ਦੋਸਤੋ, ਅੱਜ ਮੈਂ, ਜੋਧਾ ਤੇ ਸਤਵੰਤ ਅਸੀਂ ਯਾਤਰਾ ਤੇ ਗਏ ਦਰਬਾਰ ਸਾਹਿਬ ਬਾਈ ਬੱਸ। ਉਸ ਤੋਂ ਬਾਅਦ ਅਸੀਂ ਕੀ ਜਾਣ ਸਾਰ ਪਹਿਲਾਂ ਕੀ ਲੈਂਦੇ ਹਾਂ, ਉੱਥੇ ਰੂਮ ਲੈਂਦੇ ਹਾਂ। ਰੂਮ ਦੇ ਵਿੱਚ ਕੱਪੜੇ ਵਗੈਰਾ ਚੇਂਜ ਮਾਰਦੇ ਹਾਂ, ਕੁਛ ਟਾਈਮ ਲਈ ਰਿਲੈਕਸ ਹੁੰਦੇ ਹਾਂ। ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਵੱਲ ਚੱਲ ਜਾਂਦੇ ਹਾਂ ਤੇ ਡਿਊਟੀ ਵਿੱਚ ਐਂਟਰ ਹੁੰਦੇ ਸਾਰ ਹੀ ਬੜੀ ਪੋਜ਼ਿਟਿਵ ਐਨਰਜੀ ਆਈ, ਪੋਜ਼ਿਟਿਵ ਫੀਲ ਹੋਇਆ, ਵਧੀਆ ਫੀਲ ਹੋਇਆ। ਤੇ ਅੱਗੇ ਜਾ ਕੇ ਆਪਾਂ ਨੇ ਕੀ ਦੇਖਿਆ ਕਿ ਬਹੁਤ ਸਾਰੀ ਸੰਗਤ ਇਸ਼ਨਾਨ ਕਰੀ ਜਾਂਦੀ ਹੈ। ਇਸ਼ਨਾਨ ਕਰਦੇ ਸਮੇਂ ਤੇ ਉਹ ਵਾਹਿਗੁਰੂ ਦਾ ਨਾਮ ਜਪਦੇ ਆ ਤੇ ਫਿਰ ਆਪਾਂ ਨੇ ਵੀ ਸਾਰਿਆਂ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਅੱਗੇ ਤੁਰਦੇ ਹਾਂ। ਅੱਗੇ ਦੇਖਦੇ ਹਾਂ ਕੁਝ ਸੇਵਾਦਾਰ ਜਿਹੜੇ ਕਿ ਸੇਵਾ ਕਰ ਰਹੇ ਸਰੋਵਰ ਦੀ ਸਫਾਈ ਦੀ, ਕਿਉਂਕਿ ਉੱਥੇ ਜਲਬ ਜੰਮ ਜਾਂਦੀ ਹੈ, ਤੇ ਉਹਨਾਂ ਨੂੰ ਦੇਖ ਕੇ ਵੀ ਵਧੀਆ ਫੀਲ ਹੋਇਆ। ਤੇ ਉਸ ਤੋਂ ਬਾਅਦ ਕੀ ਕਰਦੇ ਹਾਂ, ਆਪਾਂ ਤਿੰਨੋਂ ਜਾਣੇ ਦਰਬਾਰ ਸਾਹਿਬ ਵੱਲ ਜਾਂਦੇ ਹਾਂ। ਇਸ ਵਾਰ ਕੀ ਦੇਖਿਆ ਵੀ ਇਕੱਠ ਕਾਫੀ ਜ਼ਿਆਦਾ ਸੀਗਾ, ਕਾਫੀ ਸੰਗਤ ਭਾਰੀ ਗਿਣਤੀ ਦੇ ਵਿੱਚ ਆਈ ਹੋਈ ਸੀ ਮੱਸਿਆ ਦਾ ਕਰਕੇ, ਤੇ ਕਾਫੀ ਮਤਲਬ ਕਿ 3 ਘੰਟੇ ਵਾਂਗੂ ਸਾਨੂੰ ਸਮਾਂ ਲੱਗ ਗਿਆ ਨਮਸਕਾਰ ਕਰਨ ਨੂੰ। ਤੇ ਨਮਸਕਾਰ ਕਰਨ ਤੋਂ ਬਾਅਦ, ਉੱਥੇ ਪਾਠ ਕਰਨ ਤੋਂ ਬਾਅਦ ਅਸੀਂ ਕੀ, ਜੋਧਾ ਕਹਿੰਦਾ ਵੀ ਆਪਾਂ ਨੂੰ ਭੁੱਖ ਲੱਗੇ ਤੇ ਆਪਾਂ ਲੰਗਰ ਹਾਲ ਵੱਲ ਜਾਂਦੇ ਹਾਂ। ਲੰਗਰ ਹਾਲ ਦੇ ਵਿੱਚ ਸਾਨੂੰ 10 ਕੁ ਮਿੰਟ ਲਈ ਵੇਟ ਕਰਨੀ ਪਈ ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਚਲੇ ਜਾਂਦੇ ਹਾਂ, ਛਕਦੇ ਹਾਂ ਲੰਗਰ, ਉੱਥੇ ਬੈਠਦੇ ਹਾਂ। ਵਧੀਆ ਲੱਗਿਆ ਉੱਥੇ ਪੰਗਤ ਦੇ ਵਿੱਚ ਬੈਠ ਕੇ ਸੰਗਤ ਦੇ ਨਾਲ ਲੰਗਰ ਛਕਿਆ। ਸਾਰੀ ਸੰਗਤ ਪ੍ਰੇਮ ਨਾਲ ਵਾਹਿਗੁਰੂ ਦਾ ਜਾਪ ਕਰਦੀ ਲੰਗਰ ਛਕਦੀ ਸੀ ਤੇ ਸੇਵਾਦਾਰ ਆਪਣੀ ਸੇਵਾ ਕਰ ਰਹੇ ਸੀ, ਡਿਊਟੀਆਂ ਨਿਭਾ ਰਹੇ ਸੀ। ਸਾਰੀ ਸੰਗਤ ਨੇ ਬਹੁਤ ਪ੍ਰੇਮ ਸਹਿਤ ਲੰਗਰ ਛਕਿਆ ਤੇ ਬੜਾ ਹੀ ਵਧੀਆ ਫੀਲ ਹੋਇਆ ਉੱਥੇ ਲੋਕਾਂ ਦੇ ਵਿੱਚ ਬੈਠ ਕੇ। ਪੋਜ਼ਿਟਿਵ ਐਨਰਜੀ, ਨਿਮਰਤਾ ਨਾਲ ਸਭ ਨੇ ਲੰਗਰ ਛਕਿਆ। ਜਦੋਂ ਉਸ ਤੋਂ ਬਾਅਦ ਆਪਾਂ ਨੇ ਕੀ ਬਾਹਰ ਦੇਖਦੇ ਹਾਂ ਵੀ ਸੇਵਾਦਾਰ ਸੇਵਾ ਕਰਦੇ, ਜਿਵੇਂ ਪਹਿਲਾਂ ਚਮਚੇ ਦੀ ਸੇਵਾ ਹੁੰਦੀ ਹੈ, ਉੱਥੇ ਚਮਚੇ ਫੜਨ ਲਈ ਚਾਰ ਪੰਜ ਸੇਵਾਦਾਰ ਖੜੇ ਸੀ, ਵਾਹਿਗੁਰੂ ਦਾ ਜਾਪ ਕਰਦੇ ਸੀ, ਨਾਲ ਹੀ ਬਰਤਨਾਂ ਦੀ ਸੇਵਾ ਕਰ ਰਹੇ ਸੀ, ਸੇਵਾਦਾਰ ਵਾਹਿਗੁਰੂ ਦਾ ਜਾਪ ਕਰੀ ਜਾ ਰਹੇ ਸੀਗੇ। ਤੇ ਫਿਰ ਸਾਡੇ ਮਨ 'ਚ ਵੀ ਖਿਆਲ ਆਇਆ ਵੀ ਆਪਾਂ ਸੇਵਾ ਕਰਦੇ ਹਾਂ। ਤੇ ਇਸ ਤੋਂ ਬਾਅਦ ਅਸੀਂ ਜਿੱਥੇ ਸਬਜ਼ੀਆਂ ਕੱਟਦੇ ਨੇ, ਉੱਥੇ ਆਪਾਂ ਨੂੰ ਲਸਣ ਦੀ ਸੇਵਾ ਮਿਲੀ ਸੀ। ਲਸਣ ਛਿੱਲਿਆ ਤੇ ਕੱਟਿਆ ਤੇ ਹੋਰ ਵੀ ਬਹੁਤ ਸਾਰੀ ਸੰਗਤ, ਕੋਈ ਲਸਣ ਛਿੱਲ ਰਹੀ ਸੀ, ਕਈ ਲੋਕ ਆਪਣੇ ਅਦਰਕ ਕੱਟ ਰਹੇ ਸੀ ਜਾਂ ਕੁਝ ਲੋਕ ਪੇਠਾ ਕੱਟ ਰਹੇ ਸੀ, ਅਲੱਗ-ਅਲੱਗ ਤਰ੍ਹਾਂ ਦੀ ਲੋਕ ਸੇਵਾ ਨਿਭਾ ਰਹੇ ਸੀ। ਉੱਥੇ ਆਪਾਂ ਨੇ ਕੀ ਦੇਖਿਆ ਵੀ ਉੱਥੇ ਬੜੀ ਪੋਜ਼ਿਟਿਵ ਐਨਰਜੀ ਆਈ ਸੇਵਾ ਦੇ ਵਿੱਚ। ਲੋਕ ਇੱਕ ਤਾਂ ਵਾਹਿਗੁਰੂ ਦਾ ਜਾਪ ਕਰੀ ਜਾਂਦੇ ਸੀ, ਵਾਹਿਗੁਰੂ ਦਾ ਜਾਪ ਕਰ ਰਹੇ, ਨਾਲੇ ਸੇਵਾ ਕਰ ਰਹੇ, ਤੇ ਸਾਰੇ ਕੁਝ ਕੁ ਲੋਕ ਵਿੱਚ ਦੀ ਮਤਲਬ ਕਿ ਆਪਣੇ ਘਰੇਲੂ ਗੱਲਾਂ ਵੀ ਕਰ ਲੈਂਦੇ, ਜਿਵੇਂ ਬਜ਼ੁਰਗ ਆਪਣੇ ਕੋਲੇ ਬੀਬੀਆਂ ਬੈਠੀਆਂ ਸੀ, ਬਜ਼ੁਰਗ ਬੈਠੇ ਸੀ, ਉਹਨਾਂ ਨਾਲ ਜ਼ਿੰਦਗੀ ਦੇ ਕੁਝ ਫਲਸਫੇ, ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਤੇ ਉਹ ਵੀ ਵਧੀਆ ਮਤਲਬ ਕਿ ਸਾਡਾ ਐਕਸਪੀਰੀਅੰਸ ਰਿਹਾ। ਸਾਰਿਆਂ ਨੇ ਰਲ ਮਿਲ ਕੇ ਸੇਵਾ ਕੀਤੀ ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਤੇ ਵਾਹਿਗੁਰੂ ਦਾ ਨਾਮ ਜਪਿਆ। ਉੱਥੇ ਕਈ ਤਰ੍ਹਾਂ ਦੇ ਲੋਕ ਕੁਛ ਕੁ ਸੇਵਾ ਕਰਕੇ ਬੈਠੇ ਸੀ, ਕੋਈ ਕਿਸ ਤਰ੍ਹਾਂ ਦੀ ਸੇਵਾ ਕਰ ਰਿਹਾ, ਕੋਈ ਸਬਜ਼ੀ ਲਿਆ ਰਿਹਾ, ਕੋਈ ਗੰਢੇ ਕੱਟ ਰਿਹਾ, ਮਤਲਬ ਕਿ ਅਲੱਗ-ਅਲੱਗ ਡਿਊਟੀਆਂ, ਕੁਛ ਸੇਵਾਦਾਰਾਂ ਦੇ ਡਿਊਟੀਆਂ ਲੱਗੀ ਸੀ, ਉਹ ਡਿਊਟੀ ਨਿਭਾ ਰਹੇ ਸੀ, ਕੁਛ ਕੁ ਸੰਗਤ ਸੇਵਾ ਕਰ ਰਹੀ ਸੀ, ਨਾਲ ਹੀ ਚਾਹ ਦਾ ਲੰਗਰ ਚੱਲ ਰਿਹਾ ਸੀ। ਤੇ ਆਲੇ ਦੁਆਲੇ ਦਾ ਦੇਖਿਆ ਸੀ ਮਾਹੌਲ ਬਹੁਤ ਪੋਜ਼ਿਟਿਵ ਨਾਲ ਸੀ, ਬੜੀਆ ਵਧੀਆ ਮਾਹੌਲ ਸੀਗਾ। ਤੇ ਫਿਰ ਅਸੀਂ ਉਸ ਤੋਂ ਬਾਅਦ ਸੇਵਾ, I think ਵੀ ਅਸੀਂ 2, 2.5, 3 ਘੰਟੇ ਦੇ ਕਰੀਬ ਸੇਵਾ ਕੀਤੀ। ਤੇ ਫਿਰ ਅਸੀਂ ਸਲਾਹ ਕੀਤੀ, ਕੁਝ ਟਾਈਮ ਲਈ ਰੈਸਟ ਕੀਤੀ। ਰੈਸਟ ਕਰਨ ਤੋਂ ਬਾਅਦ ਨਾਲ ਹੀ ਅਸੀਂ ਫਿਰ ਕੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵੱਲ ਚਾਲੇ ਪਾ ਦਿੰਦੇ ਆ ਤੇ ਉੱਥੇ ਪਹੁੰਚ ਕੇ ਵੀ ਦੇਖਦੇ ਹਾਂ ਆਪਾਂ ਕਿ ਕਾਫੀ ਸੰਗਤ ਭਾਰੀ ਗਿਣਤੀ ਦੇ ਵਿੱਚ ਉੱਥੇ ਹੈ। ਦਰਸ਼ਨ ਕੀਤੇ ਉੱਥੇ ਗੁਰਦੁਆਰਾ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ, ਤੇ ਸੰਗਤ ਪਾਠ ਕਰ ਰਹੀ ਹੈ ਵਾਹਿਗੁਰੂ ਦਾ ਨਾਮ। ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।